ਸੰਸਾਰ ਦੇ ਲੋਕਾਂ ਨੂੰ ਦੋ ਭਾਗਾਂ 'ਚ ਹੀ ਵੰਡ ਸਕਦੇ, ਦੋ ਵਰਗਾਂ 'ਚ। ਇੱਕ ਨੇਕੀ ਦੇ ਰਸਤੇ ਚੱਲਣ ਵਾਲੇ ਸੱਚੇ ਤੇ ਹੱਕ ਪ੍ਰਸਤ ਲੋਕ, ਤੇ ਦੂਜੇ ਬਦੀ ਦੇ ਰਸਤੇ ਚੱਲਣ ਵਾਲੇ ਝੂਠੇ ਤੇ ਕੂੜਿਆਰ ਲੋਕ ਨਾ। ਕੌਮ ਦੀਆਂ ਕੰਧਾਂ 'ਚ ਕੈਦ ਨਹੀਂ ਕੀਤਾ ਜਾ ਸਕਦਾ। ਜੇ ਅਸੀਂ ਇੱਕ ਪਾਸੇ ਗੱਲ ਕਰੀਏ, ਸੂਬਾ ਸਰਹਿੰਦ ਸੀ, ਮੁਸਲਮਾਨ ਸੀ, ਮੁਸਲਮਾਨ ਸੀ, ਤੇ ਉਹਦੇ ਨਾਲ ਗੰਗੂ ਕੌਣ ਸੀ, ਸੁੱਚਾ ਨੰਦ ਕੌਣ ਸੀ, ਪਹਾੜੀ ਰਾਜੇ ਕੌਣ ਸਨ? ਤੇ ਦੂਜੇ ਪਾਸੇ ਜੇ ਮਾਤਾ ਗੁਜਰ ਕੌਰ ਸੀ, ਉਹਨਾਂ ਛੋਟੇ ਸਾਹਿਬਜ਼ਾਦੇ ਸੀ, ਤੇ ਉਹਦੇ ਨਾਲ ਨਵਾਬ ਸ਼ੇਰ ਮੁਹੰਮਦ ਖਾਨ ਕੌਣ ਸੀ, ਗੁਰੂ ਸਾਹਿਬ ਨਾਲ ਖੜਨ ਵਾਲੇ ਕੋਟਲਾ ਨਿਹੰਗ ਖਾਂ ਕੌਣ ਸੀ, ਗਨੀ ਖਾਨ ਨਬੀ ਖਾਨ ਕੌਣ ਸੀ, ਪੀਰ ਬੁੱਧੂ ਸ਼ਾਹ ਕੌਣ ਸੀ? ਅਸੀਂ ਬਰਾਦਰੀ ਦੀਆਂ ਕੰਧਾਂ 'ਚ ਨਹੀਂ ਬੰਨ੍ਹ ਸਕਦੇ ਹੈਗੇ। ਇਹ ਨੇਕੀ ਔਰ ਬਦੀ ਦੀ ਲੜਾਈ ਹੈ, ਸ਼ੁਰੂ ਤੋਂ ਚੱਲਦੀ ਆਈ ਹੈ ਔਰ ਨੇਕੀ ਅਤੇ ਬਦੀ ਦੀ ਲੜਾਈ ਚੱਲਦੀ ਰਹਿਣੀ ਹੈ। ਮਸਲਾ ਇਹ ਹੈ ਵੀ ਅਸੀਂ ਕਿਸੇ ਨਾਲ ਖੜਦੇ ਹਾਂ। ਅਸੀਂ ਵਾਰਸ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪ੍ਰੇਮ ਨਿਭਾਉਣ ਵਾਲੇ, ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਅ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਖਾਨ ਦੇ, ਕੋਟਲਾ ਨਿਹੰਗ ਖਾਨ ਦੇ, ਜਿਹਨੇ ਆਪਣੀ ਕੁੜੀ ਦੀ ਇੱਜ਼ਤ ਹੀ ਦਾਅ ਤੇ ਲਗਾ ਦਿੱਤੀ ਸੀ ਗੁਰੂ ਸਾਹਿਬ ਨੂੰ ਬਚਾਉਣ ਵਾਸਤੇ ਜਾਂ ਸਿੱਖ ਜਰਨੈਲ ਨੂੰ।
ਪੀਰ ਬੁੱਧੂ ਸ਼ਾਹ ਦੇ।
ਪੀਰ ਬੁੱਧੂ ਸ਼ਾਹ ਨੇ, ਜਿਹਨੇ ਆਪਣੇ ਘਰ ਦੇ ਅੱਠ ਜੀ, ਜਿਹਨੂੰ ਪੁੱਤਰ ਔਰ ਭਰਾ ਭਤੀਜੇ ਸੀ, ਗੁਰੂ ਸਾਹਿਬ ਲਈ ਵਾਰ ਤੇ। ਹਾਲਾਂਕਿ ਮੁਸਲਮਾਨਾਂ ਦੀ ਤਾਂ ਲੜਾਈ ਹੋਣੀ ਸੀ, ਜੇ ਗੱਲ ਕਰੀਏ ਪੀਰ ਬੁੱਧੂ, ਲੜਾਈ ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪਹਾੜੀ ਰਾਜਿਆਂ ਵਿਚਕਾਰ ਸੀ, ਮੁਸਲਮਾਨਾਂ ਦਾ ਕੋਈ ਰੋਲ ਹੀ ਨਹੀਂ ਸੀ। ਤੇ ਸੈਂਕੜੇ ਮੁਸਲਮਾਨ ਮੁਰੀਦਾਂ ਨੂੰ ਗੁਰੂ ਸਾਹਿਬ ਦੇ ਬਦਲੇ 'ਚ ਕੁਰਬਾਨ ਕਰਕੇ ਆਪਣੇ ਆਪ ਨੂੰ ਵੱਡਭਾਗਾ ਸਮਝਦੇ ਸੀ, ਤਾਂ ਉਹ ਵੀ ਤਾਂ ਮੁਸਲਮਾਨ ਹੀ ਸੀ। ਹਾਕਮ ਦਾ ਕੋਈ ਧਰਮ ਨਹੀਂ ਹੁੰਦਾ। ਚਲੋ, ਆਪਾਂ ਨੂੰ ਤਾਂ ਇਤਿਹਾਸ ਆਪਣੇ ਕੋਲ ਪਹੁੰਚਿਆ 300 ਸਾਲ ਪਹਿਲਾਂ, ਨਾ ਤੁਸੀਂ ਤੇ ਨਾ ਮੈਂ ਸੀ। ਬਿਲਕੁਲ। ਸਾਡੇ ਕੋਲ ਇੱਕੋ ਇੱਕ ਮਾਧਿਅਮ ਇਤਿਹਾਸ ਹੈ। ਸਾਡੇ ਕੋਲੇ ਕਹਿ ਨਹੀਂ ਸਕਦੇ ਵੀ ਕਿਹੜੀ ਘਟਨਾ ਸੱਚੀ ਹੈ, ਕਿਹੜੀ ਮਨਘੜਤ ਹੈ। 1947 ਤੋਂ ਬਾਅਦ ਇਹ ਜਿਹੜਾ ਪੰਜਾਬ ਹੈ ਸਾਡਾ, ਅਜੋਕਾ ਪੰਜਾਬ, ਇਹਦੇ ਵਿੱਚ ਲਗਾਤਾਰ ਜਿਹੜਾ ਹਾਕਮ ਸੀ, ਸੀਐਮ, ਉਹ ਸਿੱਖ ਧਰਮ ਨਾਲ ਸੰਬੰਧਿਤ ਬੰਦਾ ਆ ਰਿਹਾ, ਹਾਕਮ, ਮੁੱਖ ਮੰਤਰੀ ਹਾਕਮ। ਤੇ ਕਿੰਨੀ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਮੁਜਰਮਾਂ ਨੂੰ ਹਾਲੇ ਤੱਕ ਸਜ਼ਾ ਨਹੀਂ ਦਿੱਤੀ ਗਈ। ਹੁਣ ਕਹਾਂਗੇ ਸਿੱਖ ਜ਼ਾਲਮ ਥੇ, ਹੁਣ ਕਹਾਂਗੇ ਸਿੱਖ ਧਰਮ ਜ਼ਾਲਮ ਸੀ। ਨਹੀਂ, ਨਹੀਂ ਜ਼ਾਲਮ ਸੀ, ਲੋਕ ਹੀ ਜ਼ਾਲਮ ਹੈ ਨਾ। ਜੇ ਉਹ ਜ਼ਾਲਮ ਨਹੀਂ ਥੇ ਤਾਂ ਫਿਰ ਕਿਸੇ ਮੁਗਲ ਹਾਕਮ ਦੇ ਵੱਲੋਂ ਕੀਤੀ ਵਧੀਕੀ ਨੂੰ ਇਸਲਾਮ ਤੇ ਮੁਸਲਮਾਨਾਂ ਨੂੰ ਕਿਉਂ ਜੋੜਿਆ ਜਾਂਦਾ ਹੈ? ਕਿ ਇਹੋ ਧਰਮ ਹੈ, ਕਿ ਇਹੋ ਇਨਸਾਫ ਹੈ? ਇਹ ਤਾਂ ਇਨਸਾਫ ਨਾ ਹੋਇਆ। ਮੇਰਾ ਪੁੱਤਰ ਗੁਨਾਹ ਕਰੇ ਤਾਂ ਕੋਈ ਗੁਨਾਹ ਨਹੀਂ, ਦੂਜੇ ਦਾ ਪੁੱਤਰ ਗੁਨਾਹ ਕਰੇ ਤਾਂ ਗੁਨਾਹ ਹੈ। ਜਿੱਥੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਤੋਂ ਰਖਾਇਆ, ਉਹ ਜਗ੍ਹਾ ਕਿਹਨੇ ਦਿੱਤੀ ਸੀ? ਅਕਬਰ ਬਾਦਸ਼ਾਹ ਨੇ, ਉਹ ਵੀ ਮੁਗਲ ਸੀਗਾ। ਤੇ ਅਸੀਂ ਨਾ ਇਹ ਚੀਜ਼ਾਂ ਨੂੰ ਵਿਚਾਰਦੇ ਨਹੀਂ ਹੈਗੇ। ਇਹ ਸਿਆਸੀ ਲੋਕ ਨੇ, ਉਹ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ ਵੰਡੀਆਂ ਪਾਉਂਦੇ ਨੇ, ਤੇ ਅਸੀਂ ਅਣਜਾਣੇ 'ਚ ਉਹਨਾਂ ਦੇ ਪਿੱਛੇ ਚੱਲ ਪੈਂਦੇ ਹਾਂ। ਤੇ ਸਭ ਤੋਂ ਵੱਡੀ ਗੱਲ ਹੈ, ਜਦੋਂ ਗੁਰੂ ਸਾਹਿਬ ਦੀ ਬਾਣੀ ਆ ਜਾਵੇ, ਗੁਰੂ ਸਾਹਿਬ ਦਾ ਫਰਮਾਨ ਆ ਜਾਵੇ, ਫਿਰ ਇਤਿਹਾਸ ਦੀ ਕੋਈ ਵੈਲਿਊ ਨਹੀਂ ਰਹਿੰਦੀ, ਚਾਹੇ ਸਿੱਖ ਇਤਿਹਾਸਕਾਰ ਕਹਿਣ। ਗੁਰੂ ਸਾਹਿਬ ਦਾ ਇੱਕ ਫਰਮਾਨ ਹੈ, "ਬਾਬੇ ਕੇ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ, ਦੀਨ ਸ਼ਾਹ ਇਨਕੋ ਪਹਿਚਾਨੋ, ਦੁਨੀ ਪਤ ਉਨਕੇ ਅਨੁਮਾਨੋ, ਜੋ ਬਾਬੇ ਕੇ ਦਾਮ ਨਾ ਦਹਿ ਹੈ, ਤਿਨ ਕੇ ਗਹਿ ਬਾਬਰ ਕੇ ਲਹਿ ਹੈ।" ਯਾਨੀ ਕਿ ਗੁਰੂ ਗੋਬਿੰਦ ਸਿੰਘ ਦੇ ਵਿਚਾਰ ਅਨੁਸਾਰ ਭਾਰਤ ਵਿੱਚ ਉਸ ਪ੍ਰਭੂ ਨੇ, ਰੱਬ ਨੇ ਇੱਕ ਸਮੇਂ ਦੋ ਗੱਦੀਆਂ ਚਲਾਈਆਂ। ਇੱਕ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਦੂਜੀ ਬਾਬਰ ਦੀ ਗੱਦੀ। ਬਿਲਕੁਲ। ਬਾਬਰ ਦੀ ਗੱਦੀ ਦੇ ਜ਼ਿੰਮੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੱਦੀ ਦੀ ਰਾਖੀ ਲਾਈ ਗਈ। ਗੁਰੂ ਸਾਹਿਬ ਤਾਂ ਇਹ ਕਹਿੰਦੇ ਨੇ। ਫਿਰ ਉਹ ਕਿੱਥੇ ਗਏ? ਗੁਰੂ ਸਾਹਿਬ ਦਾ ਫਰਮਾਨ, ਮਾਰੂ ਮਹੱਲਾ ਪੰਜਵਾਂ ਅੰਗ 1083, ਮੁਸਲਮਾਨ ਮੋਮਦਿਲ ਹੋਵੇ।
ਜੇ ਇੱਕ ਸਿੱਖ ਇਹ ਕਹਿੰਦਾ ਹੈ, ਬਿਲਕੁਲ। ਫਿਰ ਉਹ ਤਾਂ ਮੇਰੇ ਨਹੀਂ, ਗੁਰਬਾਣੀ ਤੇ ਕਿੰਤੂ ਕਰ ਰਿਹਾ ਹੈ। ਇਹ ਸਿੱਖੀ ਦੀ ਪਹਿਚਾਣ ਹੈ, ਇਹ ਮੁਸਲਮਾਨ ਦੀ ਪਹਿਚਾਣ ਹੈ। ਇਹ ਨਹੀਂ ਹੈ ਧਰਮ। ਧਰਮ ਹੈ ਅੰਦਰ ਦਾ ਨਾਮ। ਧਰਮ ਹੈ ਉਸ ਜਿਹੜੇ ਸਾਡਾ ਸੰਵਿਧਾਨ ਹੈ, ਇੱਕ ਕੁਰਾਨ, ਪਵਿੱਤਰ ਕੁਰਾਨ ਜਿਹੜੀ ਰੱਬ ਦੀ ਬਾਣੀ ਹੈ ਤੇ ਹਦੀਸ ਜਿਹੜੀ ਪ੍ਰੋਫਟ ਮੁਹੰਮਦ ਸਾਹਿਬ ਦੀ ਬਾਣੀ ਹੈ। ਇਸਲਾਮ ਦੇ ਕਾਨੂੰਨਾਂ ਨੂੰ, ਇਸਲਾਮ ਦੇ ਸੰਵਿਧਾਨ ਨੂੰ ਤੋੜ ਕੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਇਸ ਲਈ ਉਹ ਇਸਲਾਮ ਦਾ ਦੁਸ਼ਮਣ ਪਹਿਲਾਂ, ਸਿੱਖੀ ਦਾ ਮੁਜਰਮ ਮਗਰੋਂ ਹੈ। ਲੜਾਈ ਗੁਰੂ ਸਾਹਿਬ ਨਾਲ ਸੀ, ਸਾਹਿਬਜ਼ਾਦਿਆਂ ਦਾ ਕੋਈ ਕਸੂਰ ਨਹੀਂ ਥਾ। ਕਹਿੰਦੇ ਮੇਰੀ ਗੱਲ ਸਮਝ ਨਹੀਂ ਆਈ, ਮੈਂ 1.5 ਕਿਲੋਮੀਟਰ, 2 ਕਿਲੋਮੀਟਰ ਤੁਰ ਕੇ ਆਈ ਹਾਂ, ਲੋਕ ਹਾਕਾਂ ਲਾ ਰਹੇ ਨੇ, ਲੰਗਰ ਛਕ ਲਓ ਇੱਥੇ ਤੁਸੀਂ, ਔਰ ਲੋਕਾਂ ਨੂੰ ਲਾਈਨਾਂ 'ਚ ਖੜਾਇਆ ਹੋਇਆ ਤੇ ਫਿਰ ਵੀ ਲੋਕ ਖੜ੍ਹੇ ਨੇ ਨਾ। ਇਹ ਮੁਹੱਬਤ ਦੀ, ਰਿਗਾਰਡ ਦੀ, ਉਹਨਾਂ ਦੀ ਗੱਲ ਹੈ, ਉਹਨਾਂ ਦੇ ਸਤਿਕਾਰ ਦੀ ਗੱਲ ਹੈ। ਔਰ ਉਹ ਸਾਂਝ ਦੀ ਗੱਲ ਹੈ ਜਿਹੜੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਕੀਤੀ ਸੀ। ਉਹ ਸਾਂਝ ਦੀ ਗੱਲ ਹੈ ਜਿਹੜੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸੂਫੀ ਮੀਆਂ ਮੀਰ ਤੋਂ ਵਿਖਾ ਕੇ ਕੀਤੀ ਸੀ।
बदला ही लेना होगा तो लेंगे बाप से, महफूज रखे खुदा हमें ऐसे पाप से। ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਸਾਹਿਬਜ਼ਾਦਿਆਂ ਨੂੰ ਜਦੋਂ ਸ਼ਹਾਦਤ ਕਰ ਦੇਣ ਦਾ, ਜਦੋਂ ਨੀਹਾਂ 'ਚ ਚਿਣ ਦੇਣ ਦਾ ਫਤਵਾ ਜਾਰੀ ਹੋਇਆ ਸੀ, ਉਸ ਤੋਂ ਪਹਿਲਾਂ ਮਾਰਿਆ ਸੀ। ਉਹ ਕਹਿੰਦੇ ਸੀ ਕਿ ਸ਼ਰ੍ਹਾ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੀ, ਔਰ ਉਹਨਾਂ ਨੇ ਇਹੋ ਜਿਹੀਆਂ ਸਿੱਖ ਤੇ ਮੁਸਲਿਮ ਸਾਂਝਾਂ ਨੂੰ ਪਰੋਇਆ ਕਿ ਅੱਜ ਵੀ ਉਹ ਬਰਕਰਾਰ ਨੇ। ਤੇ ਹਾਅ ਦੇ ਨਾਅਰੇ ਦੀ ਧਰਤੀ ਤੋਂ ਜਿਹੜੇ ਸਾਡੇ ਕੁਝ ਮੁਸਲਿਮ ਵੀਰ ਹਨ, ਖਾਸ ਕਰਕੇ ਡਾਕਟਰ ਨਸੀਰ ਅਖਤਰ ਜੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਨੇ। ਹਮੇਸ਼ਾ ਉਹਨਾਂ ਨੇ ਸਿੱਖਾਂ ਤੇ ਮੁਸਲਮਾਨਾਂ ਦੀ ਸਾਂਝ ਨੂੰ ਪਹਿਲ ਦਿੱਤੀ ਹੈ, ਖਾਸ ਕਰਕੇ ਪੰਜਾਬ ਦੀ ਭਾਈਵਾਲੀ ਨੂੰ ਪਹਿਲ ਦਿੱਤੀ ਹੈਗੀ ਹੈ। ਔਰ ਉਹ ਹਰ ਵਾਰ ਇੱਥੇ ਆ ਕੇ ਇੱਕ ਲੰਗਰ ਲੱਗਦਾ ਹੈ ਜਿਹੜਾ ਮਿੱਠੇ ਤੇ ਲੂਣੇ ਚੌਲਾਂ ਦਾ ਲੱਗਦਾ ਹੈਗਾ ਹੈ, ਔਰ Sikh sangat ਬੜੇ ਅਦਬ ਦੇ ਨਾਲ ਛਕਦੀ ਹੈਗੀ ਹੈ ਔਰ ਸੇਵਾ ਦੇਖਣ ਨੂੰ ਮਿਲਦੀ ਹੈਗੀ ਹੈ ਮੁਸਲਿਮ ਵੀਰਾਂ ਦੀ। ਸੋ ਲਗਾਤਾਰ ਇਹ ਸੇਵਾ ਨਿਭਾ ਰਹੇ ਹੈਗੇ ਨੇ ਔਰ ਉਹ ਸਿਲਸਿਲਾ ਤੁਸੀਂ ਟੁੱਟਣ ਨਹੀਂ ਦਿੱਤਾ। ਪਹਿਲਾਂ ਤੇ ਇਹ ਦੱਸੋ, ਕਿਵੇਂ ਤੁਸੀਂ ਮਹਿਸੂਸ ਕਰਦੇ ਹੋ ਜਦੋਂ ਇਹਨਾਂ ਦਿਨਾਂ ਦੇ ਵਿੱਚ ਇਸ ਧਰਤੀ ਦੇ ਉੱਤੇ ਆਉਂਦੇ ਹੋ ਔਰ ਤਮਾਮ ਜਿਹੜੇ ਜਦੋਂ ਪ੍ਰਬੰਧ ਦੇਖ ਰਹੇ ਹੁੰਦੇ ਹੋ ਤੇ ਅੰਦਰ ਕੀ ਕੁਝ ਚੱਲ ਰਿਹਾ ਹੁੰਦਾ ਹੈ?
ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਅਸਲ 'ਚ ਇਹ ਚੀਜ਼ ਸਮਝਣ ਦੀ ਲੋੜ ਹੈ, ਉਹ ਜਿਹੜਾ ਇੱਕ ਰੱਬ ਹੈ, ਇੱਕ ਸੱਚਾ ਸਾਹਿਬ ਹੈ, ਇਹ ਵੱਖ-ਵੱਖ ਭਾਸ਼ਾਵਾਂ ਵਿੱਚ ਉਹਨਾਂ ਦੇ ਨਾਮ ਨੇ। ਅਸੀਂ ਇੱਥੇ ਹੀ ਗਲਤੀ ਕਰ ਜਾਂਦੇ ਹਾਂ ਜਦੋਂ ਅਸੀਂ ਧਰਮ ਦੀ ਗੱਲ ਕਰਦੇ ਹਾਂ। ਅੱਲਾ ਨੂੰ ਮੁਸਲਮਾਨਾਂ ਨਾਲ ਜੋੜ ਦਿੰਦੇ ਹਾਂ, ਅਕਾਲ ਪੁਰਖ ਨੂੰ ਸਿੱਖਾਂ ਨਾਲ ਜੋੜ ਦਿੰਦੇ ਹਾਂ, ਪ੍ਰਭੂ ਨੂੰ ਹਿੰਦੂਆਂ ਨਾਲ ਜੋੜ ਦਿੰਦੇ ਹਾਂ। ਹਾਲਾਂਕਿ ਵੱਖ-ਵੱਖ ਭਾਸ਼ਾਵਾਂ 'ਚ ਉਹ ਇੱਕ ਸੁਪਰੀਮ ਪਾਵਰ ਦੇ ਨਾਮ ਨੇ। ਤੇ ਜਿਹੜੇ ਸਾਡੇ ਇਹ ਸਮਝ 'ਚ ਆ ਜਾਵੇ ਤਾਂ ਫਿਰ ਇਹ ਬਖੇੜੇ ਝਗੜੇ ਖਤਮ ਹੋ ਜਾਣਗੇ। ਕਿਉਂਕਿ ਜਦੋਂ ਵੀ ਅਸੀਂ ਹਾਅ ਦੇ ਨਾਅਰੇ ਧਰਤੀ ਮਲੇਰਕੋਟਲੇ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਇਸ ਸ਼ਹੀਦੀ ਜੋੜ ਮੇਲ ਦੇ ਮੌਕੇ ਤੇ ਪਹੁੰਚਦੇ ਹਾਂ, ਤਾਂ ਅਸੀਂ ਇੱਕ ਤਰ੍ਹਾਂ ਦਾ ਉਸ ਸੱਚ ਦੀ ਆਵਾਜ਼ ਤੇ, ਉਸ ਹੱਕ ਦੀ ਆਵਾਜ਼ ਤੇ, ਜਿਹੜਾ ਇੱਕ ਹਾਕਮ ਦੇ ਵਿਰੁੱਧ ਸਰਹਿੰਦ ਦੀ ਧਰਤੀ ਤੇ ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਮਾਰਿਆ ਸੀ, ਉਸ ਹੱਕ ਔਰ ਸੱਚ ਤੇ ਪਹਿਰਾ ਦੇਣ ਲਈ ਆਉਣੇ ਆ। ਚਾਵਲ ਖਿਲਾਉਣਾ ਸਾਡਾ ਮਕਸਦ ਨਹੀਂ ਹੁੰਦਾ। ਅਸਲ ਤਾਂ ਉਸ ਹਕੀਕਤ ਨੂੰ ਲੋਕਾਂ ਦੇ ਸਾਹਮਣੇ ਦੱਸਣਾ, ਉਸ ਹੱਕ ਔਰ ਸੱਚ ਦੇ ਆਵਾਜ਼ ਤੇ ਪਹਿਰਾ ਦੇਣਾ ਔਰ ਉਸ ਮੈਸੇਜ ਨੂੰ ਦੁਨੀਆ ਤੱਕ ਪਹੁੰਚਾਉਣਾ, ਕਿਉਂਕਿ ਜਦੋਂ ਸੰਸਾਰ ਦੇ ਸਿਰਜਣਹਾਰ ਨੇ ਇਹ ਸੰਸਾਰ ਸਾਜਿਆ, ਉਸ ਤੋਂ ਬਾਅਦ ਜਦੋਂ ਸਾਡੀ ਇਸ ਧਰਤੀ ਤੇ ਇਨਸਾਨੀ ਜ਼ਿੰਦਗੀ ਨੂੰ ਵਜੂਦ ਬਖਸ਼ਿਆ, ਤਾਂ ਉਦੋਂ ਤੋਂ ਹੀ ਇਹ ਜਿਹੜੀ ਹੈ ਨੇਕੀ ਔਰ ਬਦੀ, ਸੱਚ ਤੇ ਝੂਠ ਤੇ ਹੱਕ ਤੇ ਕੂੜ ਦਾ ਜਿਹੜਾ ਹੈ ਸਿਲਸਿਲਾ ਚੱਲ ਪਿਆ। ਬਿਲਕੁਲ। ਤੇ ਉਹ ਆਪਸ 'ਚ ਉਹਨਾਂ ਟਕਰਾ ਵੀ ਰਿਹਾ। ਤੇ ਉਸੇ ਤਰ੍ਹਾਂ ਹੀ ਅਸੀਂ ਸੰਸਾਰ ਦੇ ਲੋਕਾਂ ਨੂੰ ਦੋ ਭਾਗਾਂ 'ਚ ਹੀ ਵੰਡ ਸਕਦੇ, ਦੋ ਵਰਗਾਂ 'ਚ। ਇੱਕ ਨੇਕੀ ਦੇ ਰਸਤੇ ਚੱਲਣ ਵਾਲੇ ਸੱਚੇ ਤੇ ਹੱਕ ਪ੍ਰਸਤ ਲੋਕ, ਤੇ ਦੂਜੇ ਬਦੀ ਦੇ ਰਸਤੇ ਚੱਲਣ ਵਾਲੇ ਝੂਠੇ ਤੇ ਕੂੜਿਆਰ ਲੋਕ ਨਾ। ਬਿਲਕੁਲ। ਤੇ ਉਹਨਾਂ ਨੂੰ ਧਰਮ ਦੀਆਂ ਕੰਧਾਂ 'ਚ ਜਾਂ ਕੌਮ ਦੀਆਂ ਕੰਧਾਂ 'ਚ ਕੈਦ ਨਹੀਂ ਕੀਤਾ ਜਾ ਸਕਦਾ। ਜੇ ਅਸੀਂ ਇੱਕ ਪਾਸੇ ਗੱਲ ਕਰੀਏ, ਸੂਬਾ ਸਰਹੰਦ ਸੀ, ਮੁਸਲਮਾਨ ਸੀ, ਮੁਸਲਮਾਨ ਸੀ, ਤੇ ਉਹਦੇ ਨਾਲ ਗੰਗੂ ਕੌਣ ਸੀ, ਸੁੱਚਾ ਨੰਦ ਕੌਣ ਸੀ, ਪਹਾੜੀ ਰਾਜੇ ਕੌਣ ਸਨ? ਤੇ ਦੂਜੇ ਪਾਸੇ ਜੇ ਮਾਤਾ ਗੁਜਰ ਕੌਰ ਸੀ, ਉਹਨਾਂ ਨਾਲ ਛੋਟੇ ਸਾਹਿਬਜ਼ਾਦੇ ਸੀ, ਤੇ ਉਹਦੇ ਨਾਲ ਨਵਾਬ ਸ਼ੇਰ ਮੁਹੰਮਦ ਖਾਨ ਕੌਣ ਸੀ? ਗੁਰੂ ਸਾਹਿਬ ਨਾਲ ਖੜਨ ਵਾਲੇ ਕੋਟਲਾ ਨਿਹੰਗ ਖਾਨ ਕੌਣ ਸੀ? ਗਨੀ ਖਾਨ, ਨਬੀ ਖਾਨ ਕੌਣ ਸੀ? ਪੀਰ ਬੁੱਧੂ ਸ਼ਾਹ ਕੌਣ ਸੀ? ਇਸ ਕਰਕੇ ਇਹਨਾਂ ਨੂੰ ਅਸੀਂ ਬਰਾਦਰੀ ਦੀਆਂ ਕੰਧਾਂ 'ਚ ਨਹੀਂ ਬੰਨ੍ਹ ਸਕਦੇ ਹੈਗੇ। ਇਹ ਨੇਕੀ ਔਰ ਬਦੀ ਦੀ ਲੜਾਈ ਹੈ, ਸ਼ੁਰੂ ਤੋਂ ਚੱਲਦੀ ਆਈ ਹੈ ਔਰ ਨੇਕੀ ਔਰ ਬਦੀ ਦੀ ਲੜਾਈ ਚੱਲਦੀ ਰਹਿਣੀ ਹੈ। ਬਿਲਕੁਲ। ਮਸਲਾ ਇਹ ਹੈ ਵੀ ਅਸੀਂ ਕਿਸੇ ਨਾਲ ਖੜਦੇ ਹਾਂ। ਠੀਕ ਹੈ, ਮਸਲਾ ਇਹ ਨਹੀਂ ਹੈ ਵੀ ਲੜਾਈ ਹੈ, ਮਸਲਾ ਇਹ ਵੀ ਅਸੀਂ ਕਿਸੇ ਨਾਲ ਖੜੇ ਹੋ ਰਹੇ ਹਾਂ। ਇਹ ਤਾਂ ਚੱਲਦਾ ਰਹਿਣਾ ਹੈ।
ਤੁਸੀਂ ਮੁਹੰਮਦ ਖਾਨ ਦੇ ਵੱਲ ਖੜੇ ਹੋ।
ਅਸੀਂ ਨੇਕੀ ਦੀ ਅਸੀਂ ਵਾਰਸ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪ੍ਰੇਮ ਨਿਭਾਉਣ ਵਾਲੇ, ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਵਾਲੇ ਨਵਾਬ ਸ਼ੇਰ ਖਾਨ ਦੇ, ਕੋਟਲਾ ਨਿਹੰਗ ਖਾਨ ਦੇ, ਜਿਹਨੇ ਆਪਣੀ ਕੁੜੀ ਦੀ ਇੱਜ਼ਤ ਦੀ ਦਾਅ ਤੇ ਲਗਾ ਦਿੱਤੀ ਸੀ ਗੁਰੂ ਸਾਹਿਬ ਨੂੰ ਬਚਾਉਣ ਵਾਸਤੇ ਜਾਂ ਸਿੱਖ ਜਰਨੈਲ ਨੂੰ।
ਪੀਰ ਬੁੱਧੂ ਸ਼ਾਹ ਦੇ।
ਪੀਰ ਬੁੱਧੂ ਸ਼ਾਹ ਨੇ, ਜਿਹਨੇ ਆਪਣੇ ਘਰ ਦੇ ਅੱਠ ਜੀ, ਜਿਹਦੇ ਪੁੱਤਰ ਔਰ ਭਰਾ ਭਤੀਜੇ ਸੀ, ਗੁਰੂ ਸਾਹਿਬ ਲਈ ਵਾਰ ਤੇ, ਹਾਲਾਂਕਿ ਮੁਸਲਮਾਨਾਂ ਦੀ ਤਾਂ ਲੜਾਈ ਹੋਣੀ ਸੀ, ਜੇ ਗੱਲ ਕਰੀਏ, ਪੀਰ ਬੁੱਧੂ, ਲੜਾਈ ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਪਹਾੜੀ ਰਾਜਿਆਂ ਵਿਚਕਾਰ ਸੀ, ਮੁਸਲਮਾਨਾਂ ਦਾ ਕੋਈ ਰੋਲ ਹੀ ਨਹੀਂ ਸੀ। ਤੇ ਮੁਸਲਮਾਨ ਇੱਕ ਫਕੀਰ ਪੀਰ ਬੁੱਧੂ ਸ਼ਾਹ 2000 ਮੁਸਲਮਾਨਾਂ ਨੂੰ, ਮੁਰੀਦਾਂ ਨੂੰ ਲੈ ਕੇ ਉੱਥੇ ਪਹੁੰਚਦਾ ਹੈ, ਗੁਰੂ ਸਾਹਿਬ ਦਾ ਜ਼ੋਰਦਾਰ ਸਾਥ ਦਿੰਦਾ ਹੈ ਤੇ ਉਸ ਲੜਾਈ 'ਚ ਉਹਦੇ ਭਰਾ, ਪੁੱਤਰ, ਭਤੀਜੇ ਸ਼ਹੀਦ ਹੁੰਦੇ ਨੇ, 700 ਮੁਸਲਮਾਨ ਮੁਰੀਦ ਸ਼ਹੀਦ ਹੁੰਦੇ ਨੇ। ਤੇ ਸਿੱਖ ਸੇਵਕ 3 ਜਨਵਰੀ 1933 ਲਿਖਦਾ ਹੈ, ਪੀਰ ਬੁੱਧੂ ਸ਼ਾਹ ਜਿਹੇ ਮੁਸਲਮਾਨ ਆਪਣੇ ਜਿਗਰ ਦੇ ਟੁਕੜਿਆਂ, ਪੁੱਤਰ ਜਿਗਰ ਦੇ ਟੁਕੜੇ ਹੁੰਦੇ ਨੇ ਨਾ, ਪੁੱਤਰ ਜਿਗਰ। ਬਿਲਕੁਲ। ਪੀਰ ਬੁੱਧੂ ਸ਼ਾਹ ਜਿਹੇ ਮੁਸਲਮਾਨ ਆਪਣੇ ਜਿਗਰ ਦੇ ਟੁਕੜਿਆਂ ਤੇ ਸੈਂਕੜੇ ਮੁਸਲਮਾਨ ਮੁਰੀਦਾਂ ਨੂੰ ਗੁਰੂ ਸਾਹਿਬ ਦੇ ਬਦਲੇ 'ਚ ਕੁਰਬਾਨ ਕਰਕੇ ਆਪਣੇ ਆਪ ਨੂੰ ਵਡਭਾਗਾ ਸਮਝਦੇ ਸੀ, ਤਾਂ ਉਹ ਵੀ ਤਾਂ ਮੁਸਲਮਾਨ ਹੀ ਸੀ। ਤੇ ਗਨੀ ਖਾਨ ਤੇ ਨਬੀ ਖਾਨ ਜਿਹੇ ਸੱਚੇ ਸ਼ਰਦੀ ਗੁਰੂ ਸਾਹਿਬ ਤੋਂ ਘੋਲੀ ਜਾਂਦੇ ਨੇ। ਅਸੀਂ ਵਾਰਸ ਹਾਂ ਗਨੀ ਖਾਨ ਤੇ ਨਬੀ ਖਾਨ ਦੇ।
ਪਰ ਜਦੋਂ ਅੱਜ ਵੀ ਸਾਡੇ ਇੱਥੇ 86 ਜ਼ਹਿਰ ਘੋਲਿਆ ਜਾਂਦਾ ਹੈ ਤੇ ਉਦੋਂ ਤਾਂ ਕਿਹਾ ਜਾਂਦਾ ਹੈ ਕਿ ਮੁਗਲਾਂ ਨੇ ਜਾਂ ਮੁਸਲਮਾਨਾਂ ਨੇ ਸ਼ੁਰੂ ਤੋਂ ਹੀ ਮਾਰਿਆ ਹੈਗਾ, ਜਦੋਂ ਵੀ ਹੁਕਮਰਾਨ ਰਹੇ ਨੇ ਤਾਂ ਜ਼ੁਲਮ ਕੀਤਾ ਹੈਗਾ।
ਦੇਖੋ, ਹਾਕਮ ਦਾ ਕੋਈ ਧਰਮ ਨਹੀਂ ਹੁੰਦਾ। ਮੈਂ ਚਲੋ ਆਪਾਂ ਉਹ ਤਾਂ ਇਤਿਹਾਸ ਆਪਣੇ ਕੋਲ ਪਹੁੰਚਿਆ 300 ਸਾਲ ਪਹਿਲਾਂ, ਨਾ ਤੁਸੀਂ ਤੇ ਨਾ ਮੈਂ ਸੀ।
ਬਿਲਕੁਲ।
ਸਾਡੇ ਕੋਲ ਇੱਕੋ ਇੱਕ ਮਾਧਿਅਮ ਇਤਿਹਾਸ ਹੈ। ਸਾਡੇ ਕੋਲੇ ਕਹਿ ਨਹੀਂ ਸਕਦੇ ਵੀ ਕਿਹੜੀ ਘਟਨਾ ਸੱਚੀ ਹੈ, ਕਿਹੜੀ ਮਨਘੜਤ ਹੈ। 1947 ਤੋਂ ਬਾਅਦ ਇਹ ਜਿਹੜਾ ਪੰਜਾਬ ਹੈ ਸਾਡਾ, ਅਜੋਕਾ ਪੰਜਾਬ, ਇਹਦੇ ਵਿੱਚ ਲਗਾਤਾਰ ਜਿਹੜਾ ਹਾਕਮ ਸੀ, ਸੀਐਮ, ਉਹ ਸਿੱਖ ਧਰਮ ਨਾਲ ਸੰਬੰਧਿਤ ਬੰਦਾ ਆ ਰਿਹਾ ਹਾਕਮ, ਮੁੱਖ ਮੰਤਰੀ ਹਾਕਮ। ਤੇ ਕਿੰਨੀ ਵਾਰੀ ਗੁਰੂ ਘਰਾਂ ਦੀਆਂ ਬੇਅਦਬੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਮੁਜਰਮਾਂ ਨੂੰ ਹਾਲੇ ਤੱਕ ਸਜ਼ਾ ਨਹੀਂ ਦਿੱਤੀ ਗਈ। ਹੁਣ ਕਹਾਂਗੇ ਸਿੱਖ ਜ਼ਾਲਮ ਥੇ, ਹੁਣ ਕਹਾਂਗੇ ਸਿੱਖ ਧਰਮ ਜ਼ਾਲਮ ਸੀ। ਨਹੀਂ, ਨਹੀਂ ਜ਼ਾਲਮ ਸੀ, ਲੋਕ ਇਹਦੇ ਜ਼ਾਲਮ ਹੈ ਨਾ। ਤੇ ਜੇ ਅਸੀਂ ਨਹੀਂ, ਮੈਂ ਦੱਸਦਾ ਹੋਈ, ਜੇ ਉਹ ਜ਼ਾਲਮ ਨਹੀਂ ਥੇ ਤਾਂ ਫਿਰ ਕਿਸੇ ਮੁਗਲ ਹਾਕਮ ਦੇ ਵੱਲੋਂ ਕੀਤੀ ਵਧੀਕੀ ਨੂੰ ਇਸਲਾਮ ਤੇ ਮੁਸਲਮਾਨਾਂ ਨੂੰ ਕਿਉਂ ਜੋੜਿਆ ਜਾਂਦਾ ਹੈ?
ਦਿਲ ਦੁਖਦਾ ਤੁਹਾਡਾ ਵੀ?
ਕਿ ਇਹੋ ਧਰਮ ਹੈ, ਕਿ ਇਹੋ ਇਨਸਾਫ ਹੈ? ਇਹ ਤਾਂ ਇਨਸਾਫ ਨਾ ਹੋਇਆ। ਮੇਰਾ ਪੁੱਤਰ ਗੁਨਾਹ ਕਰੇ ਤਾਂ ਕੋਈ ਗੁਨਾਹ ਨਹੀਂ, ਦੂਜੇ ਦਾ ਪੁੱਤਰ ਗੁਨਾਹ ਕਰੇ ਤਾਂ ਗੁਨਾਹ ਹੈ। ਪਾਪ ਤਾਂ ਪਾਪ ਹੀ ਹੈ ਨਾ। ਇਸ ਲਈ ਸਾਨੂੰ ਇਹ ਚੀਜ਼ਾਂ ਨੂੰ ਜੋੜਨਾ ਚਾਹੀਦਾ। ਹਾਕਮ ਦਾ ਕੋਈ ਧਰਮ ਨਹੀਂ ਹੁੰਦਾ ਔਰ ਹਾਕਮਾਂ ਦਾ ਹਮੇਸ਼ਾ ਇਹ ਸਦਾ ਰਿਹਾ ਹੈ। ਤੇ ਜੇ ਅਸੀਂ ਗੱਲ ਕਰਦੇ ਹਾਂ ਮੁਗਲਾਂ ਦੀ ਵੀ, ਬਾਬਰ ਨੂੰ ਸੱਤ ਪਾਤਸ਼ਾਹਾਂ ਦੇ ਵਰ ਕਿਹਨੇ ਦਿੱਤਾ ਸੀ? ਸਿੱਖੀ ਦੇ ਬਾਨੀ ਸ੍ਰੀ ਗੁਰੂ ਸਾਹਿਬ ਨੇ। ਤੇ ਜਿੱਥੇ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਮੀਆਂ ਮੀਰ ਤੋਂ ਰਖਾਇਆ, ਉਹ ਜਗ੍ਹਾ ਕਿਹਨੇ ਦਿੱਤੀ ਸੀ? ਅਕਬਰ ਬਾਦਸ਼ਾਹ ਨੇ, ਉਹ ਵੀ ਮੁਗਲ ਸੀਗਾ। ਤੇ ਅਸੀਂ ਨਾ ਇਹ ਚੀਜ਼ਾਂ ਨੂੰ ਵਿਚਾਰਦੇ ਨਹੀਂ ਹੈਗੇ। ਇਹ ਸਿਆਸੀ ਲੋਕ ਨੇ, ਉਹ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ ਵੰਡੀਆਂ ਪਾਉਂਦੇ ਨੇ ਤੇ ਅਸੀਂ ਅਣਜਾਣੇ 'ਚ ਉਹਨਾਂ ਦੇ ਪਿੱਛੇ ਚੱਲ ਪੈਂਦੇ ਹਾਂ। ਤੇ ਸਭ ਤੋਂ ਵੱਡੀ ਗੱਲ ਹੈ, ਜਦੋਂ ਗੁਰੂ ਸਾਹਿਬ ਦੀ ਬਾਣੀ ਆ ਜਾਵੇ, ਗੁਰੂ ਸਾਹਿਬ ਦਾ ਫਰਮਾਨ ਆ ਜਾਵੇ, ਫਿਰ ਇਤਿਹਾਸ ਦੀ ਕੋਈ ਵੈਲਿਊ ਨਹੀਂ ਰਹਿੰਦੀ, ਚਾਹੇ ਸਿੱਖ ਇਤਿਹਾਸਕਾਰ ਕਹਿਣ। ਦਸਮ ਗ੍ਰੰਥ 'ਚ 70 ਤੇ 71 ਅੰਗ ਤੇ ਗੁਰੂ ਸਾਹਿਬ ਦਾ ਇੱਕ ਫਰਮਾਨ ਹੈ, "ਬਾਬੇ ਕੇ ਬਾਬਰ ਕੇ ਦੋ, ਆਪ ਕਰੇ ਪਰਮੇਸ਼ਰ ਸੋ, ਦੀਨ ਸ਼ਾਹ ਇਨਕੋ ਪਹਿਚਾਨੋ, ਦੁਨੀ ਪਤ ਉਨਕੇ ਅਨੁਮਾਨੋ, ਜੋ ਬਾਬੇ ਕੇ ਦਾਮ ਨਾ ਦਹਿ ਹੈ, ਤਿਨ ਕੇ ਗਹਿ ਬਾਬਰ ਕੇ ਲਹਿ ਹੈ।" ਯਾਨੀ ਕਿ ਗੁਰੂ ਗੋਬਿੰਦ ਸਿੰਘ ਦੇ ਵਿਚਾਰ ਅਨੁਸਾਰ ਭਾਰਤ ਵਿੱਚ ਉਸ ਪ੍ਰਭੂ ਨੇ, ਰੱਬ ਨੇ ਇੱਕ ਸਮੇਂ ਦੋ ਗੱਦੀਆਂ ਚਲਾਈਆਂ। ਇੱਕ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੱਦੀ ਤੇ ਦੂਜੀ ਬਾਬਰ ਦੀ ਗੱਦੀ। ਬਿਲਕੁਲ। ਬਾਬਰ ਦੀ ਗੱਦੀ ਦੇ ਜ਼ਿੰਮੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੱਦੀ ਦੀ ਰਾਖੀ ਲਾਈ ਗਈ। ਗੁਰੂ ਸਾਹਿਬ ਤਾਂ ਇਹ ਕਹਿੰਦੇ ਨੇ। ਫਿਰ ਉਹ ਕਿੱਥੇ ਗਏ? ਗੁਰੂ ਸਾਹਿਬ ਦਾ ਫਰਮਾਨ, ਮਾਰੂ ਮਹੱਲਾ ਪੰਜਵਾਂ ਅੰਗ 1083, ਮੁਸਲਮਾਨ ਮੋਮਦਿਲ ਹੋਵੇ। ਜੇ ਇੱਕ ਸਿੱਖ ਇਹ ਕਹਿੰਦਾ ਹੈ, ਬਿਲਕੁਲ। ਫਿਰ ਉਹ ਤਾਂ ਮੇਰੇ ਬੰਨੀ ਗੁਰਬਾਣੀ ਤੇ ਕਿੰਤੂ ਕਰ ਰਿਹਾ ਹੈ। ਹਾਂ, ਜ਼ਕਰੀਆ ਖਾਨ ਜ਼ਾਲਮ ਸੀ, ਵਜ਼ੀਰ ਖਾਨ ਜ਼ਾਲਮ ਸੀ, ਸੁੱਚਾ ਸੁੱਚਾ ਜਿਹੜਾ ਜ਼ਕਰੀਆ ਖਾਨ ਸੁੱਚਾ ਕੀ ਆ, ਵਜ਼ੀਰ ਖਾਨ ਉਹਦਾ ਸੁੱਚਾ, ਗਨੀ ਖਾਨ ਉਹਦਾ, ਨਾ, ਸੌਰੀ, ਮੱਸਾ ਰੰਗੜ, ਇਹ ਜ਼ਾਲਮ ਥੇ ਨਾ।
ਜ਼ਾਲਮ ਸੀ।
ਹਾਂ। ਜ਼ਾਲਮ ਦਾ ਕੋਈ ਧਰਮ ਨਹੀਂ ਹੁੰਦਾ, ਜਿਹੜਾ ਜ਼ੁਲਮ ਦੇ ਉੱਤੇ, ਦੇਖੋ, ਉਹ ਜ਼ੁਲਮ ਕਦ ਕਰਦਾ ਹੈ? ਜਦੋਂ ਧਰਮ ਨੂੰ ਤੋੜ ਦਿੰਦਾ ਹੈ। ਧਰਮ ਤੋੜਨ ਦਾ ਪਹਿਲੇ ਹੀ ਪਾਪੀ ਹੋ ਗਿਆ ਨਾ। ਇਸਲਾਮ ਦੀ ਸਿੱਖਿਆ ਹੈ ਕਿ ਲਾ ਇਕਰਾਹ ਫਿੱਦੀਨ।
ਮੈਂ ਇਹੀ ਗੱਲ ਤੁਹਾਡੇ ਕੋਲ ਪੁੱਛਣਾ ਚਾਹੁੰਦੀ ਸੀ ਵੀ ਜਦੋਂ ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ, ਜਿਵੇਂ ਹੁਣੇ ਤੁਸੀਂ ਨਮਾਜ਼ ਅਦਾ ਕੀਤੀ ਹੈ ਨਾ, ਸੋ ਇਸਲਾਮ ਤੁਹਾਨੂੰ ਕਿਵੇਂ ਪ੍ਰੇਰਦਾ ਹੈਗਾ ਹੈ? ਜਿਵੇਂ ਉੱਥੇ ਵੀ ਨਵਾਬ ਮਲੇਰਕੋਟਲਾ ਜਿਹੜੇ ਹੈਗੇ ਨੇ, ਉਹ ਇਸਲਾਮ ਦੇ ਵਿੱਚੋਂ ਹੀ ਹਵਾਲਾ ਦਿੰਦੇ ਨੇ ਕਿ ਸ਼ਰ੍ਹਾ ਇਜਾਜ਼ਤ ਨਹੀਂ ਦਿੰਦੀ ਬੱਚਿਆਂ ਤੇ ਜ਼ੁਲਮ ਦੀ ਔਰ ਬੇਕਸੂਰ ਬੱਚੇ ਹੈਗੇ ਨੇ। ਔਰ ਇੱਥੇ ਜਦੋਂ ਤੁਸੀਂ ਹੁਣ ਸੇਵਾ ਕਰਦੇ ਹੋ ਤੇ ਤੁਸੀਂ ਆਪਣੇ ਪ੍ਰਤੱਖ ਕੀ ਲੈ ਕੇ ਚੱਲਦੇ ਹੈਗੇ ਹੋ ਇਸਲਾਮ ਦੇ ਵਿੱਚੋਂ ਜਾਂ ਕੁਰਾਨ ਦੇ ਵਿੱਚੋਂ?
ਦੇਖੋ, ਧਰਮ ਜਿਹੜਾ ਹੈ ਨਾ, ਧਰਮ ਪਹਿਰਾਵੇ ਦਾ ਨਾਮ ਨਹੀਂ ਹੈ। ਮੈਂ ਅਕਸਰ ਇਹ ਕਹਿਣਾ, ਧਰਮ ਹੈ ਇਸਲਾਮ ਸਬਮਿਸ਼ਨ ਟੂ ਗੋਡ।
ਉਸ ਪਰਮਾਤਮਾ, ਉਹ ਰੱਬ ਦੀ ਜਿਹੜੇ ਭੇਜਿਆ ਹੋਇਆ ਹੈ, ਉਹਦੇ ਹੁਕਮਾਂ ਅਨੁਸਾਰ ਜੀਵਨ ਬਤੀਤ ਕਰਨਾ। ਪਹਿਰਾਵਾ ਬਣਾਉਣਾ ਨਹੀਂ ਹੈ। ਪਹਿਰਾਵਾ ਤਾਂ ਇੱਕ ਪਹਿਚਾਣ ਵਾਸਤੇ ਹੈ। ਆਹ DAV school ਦੀ ਯੂਨੀਫਾਰਮ ਹੈ, ਆਹ ਸੀਤਾ ਗ੍ਰਾਮਰ ਦੀ ਹੈ, ਆਹ ਦਿੱਲੀ ਪਬਲਿਕ ਸਕੂਲ ਦੀ ਹੈ, ਇਹ ਤਾਂ ਪਹਿਚਾਣ ਹੈ। ਇਹ ਸਿੱਖੀ ਦੀ ਪਹਿਚਾਣ ਹੈ, ਇਹ ਮੁਸਲਮਾਨ ਦੀ ਪਹਿਚਾਣ ਹੈ। ਇਹ ਨਹੀਂ ਹੈ ਧਰਮ। ਧਰਮ ਹੈ ਅੰਦਰ ਦਾ ਨਾਮ। ਧਰਮ ਹੈ ਉਸ ਜਿਹੜੇ ਸਾਡਾ ਸੰਵਿਧਾਨ ਹੈ, ਇੱਕ ਕੁਰਾਨ, ਪਵਿੱਤਰ ਕੁਰਾਨ ਜਿਹੜੀ ਰੱਬ ਦੀ ਬਾਣੀ ਹੈ ਤੇ ਹਦੀਸ ਜਿਹੜੀ ਪ੍ਰੋਫਟ ਮੁਹੰਮਦ ਸਾਹਿਬ ਦੀ ਬਾਣੀ ਹੈ। ਇਹ ਜਿਹੜੇ ਸਿੱਖਿਆਵਾਂ, ਜਿਹੜਾ ਮੁਸਲਮਾਨ ਹੋ ਕੇ ਇਹਨਾਂ ਸਿੱਖਿਆਵਾਂ ਨੂੰ ਪਾਲਣਾ ਕਰਦਾ ਹੈ, ਇਹਨਾਂ ਮੁਤਾਬਕ ਆਪਣੀ ਜ਼ਿੰਦਗੀ ਗੁਜ਼ਾਰਦਾ ਹੈ, ਉਹ ਸੱਚਾ ਮੁਸਲਮਾਨ ਹੈ। ਜਿਹੜਾ ਤੋੜਦਾ ਉਹ ਤਾਂ ਮੁਜਰਮ ਹੈ। ਹੁਣ ਇਸਲਾਮ ਕਹਿੰਦਾ ਹੈ ਕੁਰਾਨ ਸ਼ਰੀਫ 'ਚ ਚੈਪਟਰ ਅਲ ਬਕਰਾ ਆਇਤ ਨੰਬਰ 256, ਸ਼ਰ੍ਹਾ ਲਾਗੂ ਹੀ ਨਹੀਂ ਹੋ ਸਕਦੀ। ਉਹਨੇ ਸ਼ਰ੍ਹਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ। ਇਸਲਾਮ ਦੇ ਮੁਤਾਬਕ ਸੂਰਤ ਮਾਇਦਾ ਆਇਤ ਨੰਬਰ 8, ਤੁਹਾਨੂੰ ਕਿਸੇ ਦੀ ਦੁਸ਼ਮਣੀ ਇਨਸਾਫ ਤੋਂ ਨਾ ਰੋਕ ਦੇਵੇ। ਉਹਨੇ ਨਾਇਨਸਾਫੀ ਕੀਤੀ, ਕਿਉਂਕਿ ਗੁਰੂ ਸਾਹਿਬ ਦੀ ਲੜਾਈ ਗੁਰੂ ਸਾਹਿਬ ਨਾਲ ਸੀ, ਸਾਹਿਬਜ਼ਾਦਿਆਂ ਦਾ ਕੋਈ ਕਸੂਰ ਨਹੀਂ ਥਾ। ਉਹਨਾਂ ਦਾ ਇੱਕ ਨਹੀਂ, ਕਈ ਕਈ ਕਾਨੂੰਨ ਤੋੜੇ ਨੇ, ਕਈ ਕਿਹੜੀ ਇਸਲਾਮੀ ਸਿੱਖਿਆਵਾਂ ਤੋੜੀਆਂ ਨੇ। ਇਸ ਲਈ ਮੈਂ ਅਕਸਰ ਕਹਿਣਾ, ਕਿਉਂਕਿ ਸੂਬੇ ਸਰਹੰਦ ਨੇ ਇਸਲਾਮ ਦੀਆਂ ਸਿੱਖਿਆਵਾਂ ਨੂੰ, ਇਸਲਾਮ ਦੇ ਕਾਨੂੰਨਾਂ ਨੂੰ, ਇਸਲਾਮ ਦੇ ਸੰਵਿਧਾਨ ਨੂੰ ਤੋੜ ਕੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਇਸ ਲਈ ਉਹ ਇਸਲਾਮ ਦਾ ਦੁਸ਼ਮਣ ਪਹਿਲਾਂ, ਸਿੱਖੀ ਦਾ ਮੁਜਰਮ ਮਗਰੋਂ ਹੈ। ਇਸਲਾਮ ਦਾ ਮੁਜਰਮ ਪਹਿਲਾਂ, ਸਿੱਖੀ ਦਾ ਮੁਜਰਮ ਮਗਰੋਂ ਹੈ। ਅਸੀਂ ਉਸ ਤਰ੍ਹਾਂ ਹੀ ਦੇਖਦੇ ਹਾਂ, ਜੁਰਮ ਕਰਨ ਵਾਲਾ ਕੋਈ ਹੋਵੇ ਇੱਥੇ, ਨਾ ਬਲਕਿ ਤਾਂ ਇੱਕ ਪ੍ਰੋਫਟ ਮੁਹੰਮਦ ਸਾਹਿਬ ਦੀ ਜ਼ਿੰਦਗੀ ਦਾ ਇੱਕ ਵਾਕਿਆ ਹੈਗਾ, ਉਹਨਾਂ ਦੀ ਬੇਟੀ ਦੀ ਫਾਤਿਮਾ ਰਜ਼ੀ ਅੱਲਾਹ ਤਾਲਾ, ਉੱਥੇ ਮਦੀਨੇ 'ਚ ਚੋਰੀ ਹੋ ਗਈ। ਇਸਲਾਮ 'ਚ ਪਹਿਲਾਂ ਗਰੀਬੀ ਦੂਰ ਕਰਨ ਦਾ ਹੁਕਮ ਹੈ, ਫਿਰ ਵੀ ਅਗਰ ਕੋਈ ਚੋਰੀ ਕਰਦਾ ਹੱਥ ਕੱਟਣ ਦਾ ਹੁਕਮ ਹੈ। ਠੀਕ ਹੈ ਨਹੀਂ? ਉਹ ਜਿਹੜੀ ਸਜ਼ਾ ਸੁਣਾਈ ਗਈ, ਉਹ ਇੱਕ ਲੜਕੀ ਨੇ ਕੀਤੀ ਸੀ, ਤਾਂ ਉਹ ਬੜੇ ਘਰ ਦੇ, ਉੱਚੇ ਘਰ ਦੀ ਸੀ। ਤਾਂ ਉਹਨਾਂ ਨੇ ਸਿਫਾਰਿਸ਼ ਕੀਤੀ ਕਿ ਇਹ ਉੱਚੇ ਘਰ ਦੀ ਹੈ, ਇਹਨਾਂ ਨੂੰ ਜਿਹੜਾ ਸਜ਼ਾ ਘਟਾ ਦਿੱਤੀ ਜਾਵੇ। ਤੇ ਹਰ ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਜਿਹੜਾ ਚਿਹਰਾ ਸੀ ਸੁਰਖ ਹੋ ਗਿਆ ਕਿ ਕਸਮ ਹੈ ਰੱਬ ਦੀ, ਅਗਰ ਮੇਰੀ ਬੇਟੀ ਫਾਤਿਮਾ ਵੀ ਇਹ ਜੁਰਮ ਕਰਦੀ, ਉਹਨੂੰ ਵੀ ਸਜ਼ਾ ਦਿੱਤੀ ਜਾਂਦੀ ਹੈ। ਤੇ ਇਸਲਾਮ ਵਿੱਚ ਚੀਜ਼ਾਂ ਨਹੀਂ ਕਰਦਾ, ਇਸਲਾਮ ਤਾਂ ਇਨਸਾਫ ਦਾ ਨਾਮ ਹੈ, ਸੱਚਾਈ ਦਾ ਨਾਮ ਹੈ, ਸੱਚ ਪਰ ਖੜਾ ਹੋਣ ਦਾ ਨਾਮ ਹੈ।
ਤੁਸੀਂ ਜਦੋਂ ਇੱਥੇ ਲੰਗਰ ਲਾਉਂਦੇ ਹੋ, ਜਿਵੇਂ ਤੁਸੀਂ ਸਿੱਖ ਮੁਸਲਿਮ ਸਾਂਝਾਂ, ਜਦੋਂ ਇਹਦੇ ਚਿਹਰੇ ਮੁਹਾਂਦਰੇ ਵਜੋਂ ਤੁਹਾਨੂੰ ਦੇਖਿਆ ਜਾਂਦਾ ਵੀ ਤੁਸੀਂ ਇਹ ਸਾਂਝਾਂ ਨੂੰ ਅੱਗੇ ਵਧਾਉਂਦੇ ਹੋ, ਆ ਕੇ ਇੱਥੇ ਪਹੁੰਚਦੇ ਹੋ, ਇਸ ਧਰਤੀ ਤੇ ਲੰਗਰ ਲਾਉਂਦੇ ਹੋ, ਜੋ ਸਨਮਾਨ ਮਿਲਦਾ ਹੈਗਾ, ਕਿੱਦਾਂ ਮਹਿਸੂਸ ਕਰਦੇ ਹੋ?
ਮੈਂ ਉਸ ਸਨਮਾਨ ਨੂੰ, ਉਸ ਸਤਿਕਾਰ ਨੂੰ, ਉਹ ਪਿਆਰ ਨੂੰ, ਉਹ ਮੁਹੱਬਤ ਨੂੰ, ਮੇਰੇ ਕੋਲ ਸ਼ਬਦ ਨਹੀਂ ਹੈ ਮੈਂ ਉਹਨਾਂ ਨੂੰ ਸ਼ਬਦਾਂ 'ਚ ਬਿਆਨ ਕਰ ਸਕਾਂ। ਮੈਂ ਸੋਚ ਵੀ ਨਹੀਂ ਸਕਦਾ ਕਿਸ ਤਰ੍ਹਾਂ ਲੋਕ, ਦੇਖੋ ਕੀ ਲੈਣਾ, ਮੈਨੂੰ ਜਾਣਦੇ ਵੀ ਨਹੀਂ ਹੈਗੇ ਸਾਨੂੰ ਲੋਕ, ਕਿਸ ਤਰ੍ਹਾਂ ਦੂਰੋਂ ਦੂਰੋਂ ਆਉਂਦੇ ਨੇ, ਗਲਵੱਕੜੀ ਲੈਂਦੇ ਨੇ, ਕਿਸ ਤਰ੍ਹਾਂ ਮੈਨੂੰ ਪਿੱਛੇ ਜਿਹੇ ਇੱਕ
ਜਿਵੇਂ ਇੱਕ ਦਿੱਲੀਓਂ ਸਰਦਾਰ ਜੀ ਆਏ ਸੀ, ਕਹਿ ਰਹੇ ਸੀ ਗਲੇ ਲਾਉਣ ਨੂੰ ਦਿਲ ਕਰਦਾ ਹੈ।
ਹੈ ਨਾ, ਉਹ ਆਈ ਬੱਚੀ ਕਹਿਣ ਲੱਗੀ, ਐਂਕਰ ਸੀ, ਕਹਿੰਦੀ ਮੇਰੀ ਗੱਲ ਸਮਝ ਨਹੀਂ ਆਈ, ਮੈਂ 1.5 ਕਿਲੋਮੀਟਰ, 2 ਕਿਲੋਮੀਟਰ ਤੁਰ ਕੇ ਆਈ ਹਾਂ, ਲੋਕ ਹਾਕਾਂ ਲਾ ਰਹੇ ਨੇ, ਲੰਗਰ ਛਕ ਲਓ ਇੱਥੇ ਤੁਸੀਂ, ਔਰ ਲੋਕਾਂ ਨੂੰ ਲਾਈਨਾਂ 'ਚ ਖੜਾਇਆ ਹੋਇਆ ਤੇ ਫਿਰ ਵੀ ਲੋਕ ਖੜੇ ਨੇ ਨਾ। ਇਹ ਮੁਹੱਬਤ ਦੀ, ਰਿਗਾਰਡ ਦੀ, ਉਹਨਾਂ ਦੀ ਗੱਲ ਹੈ, ਉਹਨਾਂ ਦੇ ਸਤਿਕਾਰ ਦੀ ਗੱਲ ਹੈ। ਔਰ ਉਹ ਸਾਂਝ ਦੀ ਗੱਲ ਹੈ ਜਿਹੜੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਕੀਤੀ ਸੀ। ਉਹ ਸਾਂਝ ਦੀ ਗੱਲ ਹੈ ਜਿਹੜੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸੂਫੀ ਮੀਆਂ ਮੀਰ ਤੋਂ ਵਿਖਾ ਕੇ ਕੀਤੀ ਸੀ। ਇਹ ਉਹ ਸਾਂਝ ਦੀ ਗੱਲ ਹੈ ਜਿਹੜੀ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਆਪਣੇ ਨਾਲ ਰੱਖ ਕੇ ਕੀਤੀ ਸੀ, ਜਿਹਨੂੰ ਕਹਿੰਦੇ ਮਰਦਾਨਿਆ ਰਬਾਬ ਵਜਾ ਬਾਣੀ ਆਈ ਹੈ, ਭਲਾ ਰਬਾਬ ਵਜਾਏ ਦਾ ਜਮਲਸ ਮਰਦਾਨਾ ਮਰਾਸੀ, ਜਿਹਨੂੰ ਭਾਈ ਗੁਰਦਾਸ ਕਹਿੰਦੇ ਨੇ, ਬਾਬਾ ਗਿਆ ਬਗਦਾਦ ਨੂੰ ਇੱਕ ਬਗਦਾਦ ਨੂੰ ਬਾਬਾ ਗਿਆ ਬਗਦਾਦ ਨੂੰ, ਜਾ ਕੇ ਆਸਤਾਨਾ ਇੱਕ ਬਾਬਾ ਕਾ ਰੂਹ ਦੂਜਾ ਰਬਾਬੀ ਮਰਦਾਨਾ। ਇਹ ਉਸ ਪਿਆਰ ਨੂੰ ਲੋਕ ਮੁਹੱਬਤਾਂ ਦੇਣ ਆਉਂਦੇ ਨੇ, ਉਸ ਪਿਆਰ ਦੀ ਖਿੱਚੇ ਹੋਏ ਆਉਂਦੇ ਨੇ। ਸਾਡੇ 'ਚ ਕੋਈ ਐਸੀ ਕਸ਼ਿਸ਼ ਨਹੀਂ ਹੈਗੀ। ਅਸੀਂ ਉਸ ਪਿਆਰ ਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਅਸੀਂ ਮਿੱਠੇ ਚਾਵਲ ਖਾ ਕੇ ਉਹਨਾਂ 'ਚ ਮਿਠਿਆਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ।
ਬਿਲਕੁਲ, ਬਿਲਕੁਲ। ਔਰ ਕਿਤੇ ਨਾ ਕਿਤੇ ਪੰਜਾਬ ਦੀ ਸਾਂਝੀਵਾਲਤਾ ਨੂੰ ਬਰਕਰਾਰ ਰੱਖਣ ਦੀ ਵੀ ਕੋਸ਼ਿਸ਼ ਕਰਦੇ ਹੈਗੇ ਹੋ। ਸੋ ਸ਼ਹਾਦਤਾਂ ਦੇ ਦਿਨ ਜਿਹੜੇ ਹੈਗੇ ਨੇ, ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਮਨਾਏ ਜਾ ਰਹੇ ਹੈਗੇ। 3 ਦਿਨ ਸੂਬੇ ਦੀ ਕਚਹਿਰੀ ਲੱਗਦੀ ਹੈ, ਜਿਸ ਦੇ ਵਿੱਚ ਨਵਾਬ ਮਲੇਰਕੋਟਲਾ, ਜਿਹੜੇ ਕਿ ਸ਼ੇਰ ਖਾਨ ਮੁਹੰਮਦ ਸੀਗੇ, ਹਾ ਦਾ ਨਾਰਾ ਮਾਰਦੇ ਹੈਗੇ ਨੇ ਔਰ ਇਹ ਮਲੇਰਕੋਟਲੇ ਤੋਂ ਲਗਾਤਾਰ ਇੱਥੇ ਪਹੁੰਚਦੇ ਹੈਗੇ ਨੇ ਔਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲੰਗਰ ਲਗਾਉਂਦੇ ਹੈਗੇ ਨੇ। ਇੱਧਰ ਤੁਸੀਂ ਸੰਗਤ ਦੇਖ ਸਕਦੇ ਹੋ ਕਿ ਕਿਸ ਕਦਰ ਜਿਹੜੀ ਸੰਗਤ ਹੈ ਉਹ ਇੱਥੇ ਮੌਜੂਦ ਰਹਿੰਦੀ ਹੈਗੀ ਹੈ ਲਗਾਤਾਰ ਔਰ ਸੇਵਾ ਚੱਲਦੀ ਰਹਿੰਦੀ ਹੈਗੀ ਹੈ ਲਗਾਤਾਰ। ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਾਕ ਧਰਤੀ ਤੋਂ ਔਰ ਇਹ ਸਿਲਸਿਲਾ ਜਾਰੀ ਰਹੇਗਾ। ਫਿਲਹਾਲ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।